राग केदारा राग केदारा केदारा बाणी नहीं कहना राग केदारा कबीर जियो की राग केदारा बाी कबीर जियो की एक ओंकार सतगुर प्रसाद उसत निंदा दो बिवरजित उसत निंदा दोवरजित ਜਿਵੇਂ ਦੋ ਪਾਦ ਆਜਨ ਨਾ ਜਿਵੇਂ ਚੰਦ ਸੂਰਜ ਦੋਏ ਦਿਨ ਰਾਤ ਦੋਏ ਦਾਈ ਦਾਇਆ ਇਸ ਤਰ੍ਹਾਂ ਇੱਥੇ ਵੀ ਉਸਤਤ ਨਿੰਦਾ ਦੂ ਇੱਥੇ ਠਮਕ ਵਿਵਰਜਿਤ ਇੱਥੇ ਵਿਸ਼ਰਾਮ ਹੈ ਤਜਹੁ ਮਾਨ ਅਭਿਮਾਨਾ ਲੋਹਾ ਕੰਚਨ ਸਾਮਕਰ ਜਾਣਹਿ ਤੇ ਮੂਰਤ ਭਗਵਾਨਾ ਤੇਰਾ ਜਨ ਏਕ ਆਦ ਕੋਈ ਤੇਰਾ ਜਨ ਇੱਥੇ ਵਿਸ਼ਰਾਮ ਲਾਉਣਾ ਹੈ ਏਕ ਆਦ ਕੋਈ ਕਾਮ ਕ੍ਰੋਧ ਲੋਭ ਮੋਹ ਵਿਵਰਜਿਤ ਮੋਹ ਪਤਿ ਠਮਕ ਲਾ ਦੋ ਕਾਮ ਕ੍ਰੋਧ ਲੋਭ ਮੋਹ ਵਿਵਰਜਿਤ ਇੱਥੇ ਵਿਸਰਾਮ ਹੈ ਹਰ ਪਦ ਚੀਨਾ ਸੋਈ ਰਹਾਉ ਰਾਜ ਗੁਣ ਤਾਮ ਗੁਣ ਸਤ ਗੁਣ ਕਹੀਐ ਰਾਜ ਗੁਣ ਪੋਲਾ ਬੋਲਣਾ ਰਾਜ ਪੋਲਾ ਰਾਜ ਨਹੀਂ ਕਹਿਣਾ ਰਾਜ ਗੁਣ ਤਾਮ ਗੁਣ ਸਤ ਗੁਣ ਕਹੀਐ ਇਹ ਤੇਰੀ ਸਭ ਮਾਇਆ ਇਹ ਤੇਰੀ ਸਭ ਮਾਇਆ ਚੌਥੇ ਪਦ ਕੋ ਜੋ ਨਰ ਚੀਨੈ ਚੌਥੇ ਲਾ ਨਾਲ ਹੈ ਚੌਥੇ ਪਦ ਕੋ ਜੋ ਨਰ ਚੀਨੈ ਤੇਹੀ ਪਰਮ ਪਦ ਪਾਇਆ ਤੀਰਥ ਵਰਤ ਨੇਮ ਸੋਚ ਸੰਜਮ ਸਦਾ ਰਹਿ ਨਿਹ ਕਾਮਾ ਤ੍ਰਿਸ਼ਨਾ ਆਰ ਮਾਇਆ ਭ੍ਰਮ ਚੂਕਾ ਚਿਤਵਤ ਆਤਮ ਰਾਮਾ ਜਿਹ ਮੰਦਰ ਦੀਪਕ ਪਰ ਗਾਸਿਆ ਅੰਧਕਾਰ ਤਹ ਨਾਸਾ ਨਿਰਭਉ ਪੂਰ ਰਹੇ ਭ੍ਰਮ ਭਾਗਾ ਕਹ ਕਬੀਰ ਜਾਨ ਦਾਸਾ ਕਿਨਹੀ ਬਨ ਜਿਆ ਕਾਂਸੀ ਤਾਂਬਾ ਕਿਨਹੀ ਲੋਗ ਸੁਪਾਰੀ ਸੰਤੋ ਬਨ ਜਿਆ ਨਾਮ ਗੋਬਿੰਦ ਕਾ ਐਸੀ ਖੇਪ ਹਮਾਰੀ ਹਰ ਕੇ ਨਾਮ ਕੇ ਵਪਾਰੀ ਹਰ ਕੀ ਨਾਮ ਕੇ ਇਥੇ ਇਸ ਨਾਮ ਵਿਆਪਾਰੀ ਹੀਰਾ ਹਾਥ ਚੜਿਆ ਨਿਰਮੋਲਕ ਛੂਟ ਗਈ ਸੰਸਾਰੀ ਰਹਾਉ ਸਾਚੇ ਲਾਏ ਤੋ ਸੱਚ ਲਾਗੇ ਸਾਚੇ ਕੇ ਵਿਵਹਾਰੀ ਸਾਚੀ ਬਸਤ ਕੇ ਭਾਰ ਚਲਾਏ ਪਹੁੰਚੇ ਜਾਏ ਢੰਡਾਰੇ ਆਪ ਆਪ ਹੈ ਰਤਨ ਜਵਾਹਰ ਮਾਨਿਕ ਆਪ ਹੈ ਪਾਸਾਰੀ ਆਪੈ দেহ ਦਿਸ ਆਪ ਚਲਾਵੇ ਨਿ ਚਲ ਹੈ ਬਿਆਪਾਰੀ ਮਾਨ ਕਰ ਬੈਲ ਸੁਰਤ ਕਰ ਪੈੜਾ ਗਿਆਨ ਗੋਣ ਭਰ ਡਾਰੀ ਕਹਿਤ ਕਬੀਰ ਸੁਨੋ ਰੇ ਸੰਤਹ ਨਿਭੀ ਖੇਪ ਹਮਾਰੀ ਰੀ ਕਲਵਾਰ ਗਵਾਰ ਮੂਡ ਮਤ ਉਲਟੋ ਪਵਨ ਫਿਰਾਵੋ ਰੀ ਕਲਵਾਰ ਠਿਠਮਕ ਗਵਾਰ ਮੂਡ ਮਤ ਇਥੇ ਵਿਸਰਾਮ ਉਲਟੋ ਪਵਨ ਫਿਰਾਵੋ ਮਾਨ ਮਤਵਾਰ ਮੇਰ ਸਰ ਪਾਠੀ ਮੇਰ ਸਰ ਪਾਠੀ ਇਥੇ ਵਿਸਰਾਮ ਅੰਮ੍ਰਿਤ ਧਾਰ ਚਵਾਵੋ ਬੋਲੋ ਭਈਆ RAM ਕੀ ਦੁਹਾਈ ਪੀਵੋ ਸੰਤ ਸਦਾ ਮਤ ਦੁਰਲਭ ਸਹਜੇ ਪਿਆਸ 부ਝਾਈ ਰਹਾਉ ਭੈ ਵਿੱਚ ਭਾਉ ਭਾਏ ਕੋ ਬੂਝਹਿ ਭੈ ਵਿੱਚ ਭਾਉ ਭਾਏ ਕੋ ਬੂਝਹਿ ਹਰ ਰਸ ਪਾਵੈ ਭਾਈ ਜੇਤੇ ਘਟ ਅੰਮ੍ਰਿਤ ਸਭ ਹੀ ਮਹਿ ਇਹ ਸਭ ਬੱਬੇ ਦੇ ਨਾਲ ਪਾਠ ਸੁਧਾ ਪੁੱਥੀਆਂ ਚ ਸਭ ਛਪਿਆ ਹੈ ਬੱਬੇ ਨਾਲ ਪਾਠ ਹੈ ਪ੍ਰਾਤਮ ਸੰਰੂਪਾਂ ਚ ਜੇਤੇ ਘਾਟ ਅੰਮ੍ਰਿਤ ਸਾਭ ਹੀ ਮਹਿ ਭਾਵੈ ਤਿਸਹਿ ਪੀ ਆਈ ਨਗਰੀ ਇਕੈ ਨੌ ਦਰਵਾਜੇ ਵਿਸਰਾਮਤ ਬਰਜ ਰਹਾਈ ਜਿਹੜਾ ਨਾ ਠਮਕ ਤੇ ਰੁਕ ਜੀਏ ਉਹ ਪਤਾ ਹੀ ਨਹੀਂ ਲੱਗਦਾ ਉੱਥੇ ਹੀ ਵਿਸਰਾਮ ਬਣ ਜਾਂਦਾ ਨਗਰੀ ਇਕੈ ਇੱਥੇ ਰੁਕਾਂਗਾ ਇੱਥੇ ਹੀ ਵਿਸਰਾਮ ਬਣਜੂ ਨਗਰੀ ਇਕੈ ਨੌ ਦਰਵਾਜੇ ਇੱਥੇ ਜਿਆਦਾ ਰੁਕਣਾ ਨਗਰੀ ਇਕੈ ਨੌ ਦਰਵਾਜੇ ਤਾਵਤ ਬਰਜ ਰਹਾਈ ਤ੍ਰਿਕੁਟੀ ਛੁਟਾ ਛੁਟਾ ਦਸਵਾ ਦਰ ਖੁੱਲੈ ਤ੍ਰਿਕੁਟੀ ਛੁਟੈ ਦਸਵਾ ਦਰ ਖੁੱਲੈ ਦਸਵਾ ਦਰ ਸੰਬੰਧਕ ਪਾਠ ਹੈ ਤਾ ਮਾਨ ਕੀਵਾ ਭਾਈ ਆਪੈ ਪਾਦ ਪੂਰ ਤਾਪਤਹਿ ਨਾਸੀ ਕਹ ਕਬੀਰ ਵਿਚਾਰੀ ਉਬਟ ਚਲੰਤੇ ਇਹੋ ਮਦ ਪਾਇਆ ਕਿਥੇ ਵਿਸਰਾਮ ਲਾਤਾ ਤੂੰ ਉਬਟ ਚਲੰਤੇ ਇਥੇ ਜਿਆਦਾ ਰੁਕਦੀਆਂ ਉਬਟ ਚਲੰਤੇ ਇਹੋ ਮਦ ਪਾਇਆ ਇੱਥੇ ਜਿਆਦਾ ਰੁਕਣਾ ਥੋੜਾ ਠਹਿਰਾ ਦੇਈਦਾ ਮੜਾ ਦੇਈਦਾ ਉਹਨਾਂ ਵਿਸਰਾਮ ਤੇ ਉਹਨਾਂ ਹੀ ਯਮਕ ਤੇ ਉਹਨਾਂ ਹੀ ਠਮਕ ਤੇ ਰੁਕਣਾ ਇਸ ਤਰ੍ਹਾਂ ਪਾਠ ਨਹੀਂ ਹੁੰਦਾ ਚਾਲ ਨਹੀਂ ਬਣਦੀ ਪਾਠ ਦੀ ਉਬਟ ਚਲੰਤੇ ਇਹੋ ਮਦ ਪਾਇਆ ਜੈਸੀ ਖੋਂਦ ਖੁਮਾਰੀ ਜੈਸੀ ਖੋਂਦ ਖੁਮਾਰੀ काम क्रोध तृष्णा के काम क्रोध तृष्णा के लीने आगे शब्द आरंभ हो गया ध्यान ਨਾਲ ਪਤਾ ਲੱਗ ਜਾਣਾ ਚਾਹੀਦਾ ਵੀ ਇੱਥੋਂ ਸ਼ਬਦ ਆਰੰਭ ਹੈ ਕਈ ਪਾਠੀ ਸਿੰਘ ਨਾਲ ਹੀ ਜਦੋਂ ਮੁੱਖ ਵਾਕ ਲੈਣਾ ਹੁੰਦਾ ਉਦੋਂ ਅਖਿਆਈ ਹੁੰਦੀ ਹੈ ਦੂਸਰਾ ਸ਼ਬਦ ਵੀ ਨਾਲ ਪੜ ਜਾਂਦੇ ਗਾਤ ਨਹੀਂ ਇਕਿਆ ਜਾਨੀ ਫੂਟੀ ਆਖਾ ਕਚੂਨਾ ਸੁੱਜੈ ਬੂਡ ਮੋਏ ਬੇਨ ਪਾਨੀ ਚਲਤ ਕਾਤ ਟੇਡੇ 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 ਹਾਂ ਡੱਡੇ ਨਾਲ ਨਹੀਂ ਬੋਲਣਾ ਟੇਡੇ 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 ਇਸ ਤਰ੍ਹਾਂ ਨਹੀਂ ਬੋਲਣਾ ਚਲਤ ਕਾਤ ਇਥੇ ਵਿਸਰਾਮ ਕਾਤ ਪੋਲਾ ਬੋਲਣਾ ਟੇਡੇ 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 ਅਸਤ ਚਰਮ ਵਿਸ਼ਟਾ ਕੇ ਮੂੰਦੇ ਦੁਰਗੰਧ ਹੀ ਕੇ 베ਡੇ ਹਾਂ 베ਡੇ ਰਹਾਉ ਅਸਤ ਚਰਮ ਵਿਸ਼ਟਾ ਕੇ ਮੂੰਦੇ ਮੂੰਦੇ ਦਲੈਂਕਰ ਲੱਗੀ ਆ ਉੱਤੇ ਟਿੱਪੀ ਵੀ ਆ ਮੂੰਦੇ ਇਥੇ ਵਿਸਰਾਮ ਦੁਰਗੰਧ ਹੀ ਕੇ 베ਡੇ ਰਹਾਉ RAM ਨਾ ਜਪਹੁ ਕਮਨ ਭ੍ਰਮ ਭੂਲੇ ਤੁਮ ਤੇ ਕਾਲ ਨ ਦੂਰੇ ਅਨਕ ਜਤਨ ਕਰ ਇਹ ਤਨ ਰੱਖਹੁ ਇਹ ਪਾਠ ਸੁੱਧ ਹੈ ਪ੍ਰਾਰਥਨ ਸਰੂਪਾਂ ਦੇ ਵਿੱਚ ਨਵੀਨ ਪੁਥੀਆਂ ਚ ਇਹੋ ਛਪਿਆ ਹੋਇਆ ਹੈ ਇਹ ਪਾਠ ਹੈ ਅਨਕ ਜਤਨ ਕਰ ਇਹ ਤਨ ਰੱਖਹੁ ਔਂਕੜ ਨਹੀਂ ਹੈ ਅਨਕ ਜਤਨ ਕਰ ਇਹ ਤਨ ਰੱਖ ਰਹਿ ਅਵਸਥਾ ਪੂਰੇ ਆਪਣ ਕੀਆ ਕਛੂ ਨਾ ਹੋਵੇ ਆਪਨ ਨਹੀਂ ਕਹਿਣਾ ਆਪਨ ਕੀਆ ਕਛੂ ਨਾ ਹੋਵੇ ਆਪਨ ਕੀਆ ਕਛੂ ਨਾ ਹੋਵੇ ਕਿਆ ਕੋ ਕਰੈ ਪਰਾਨੀ ਜਾ ਤਿਸ ਭਾਵੈ ਸਤਗੁਰ ਭੇਟੈ ਏਕੋ ਨਾਮ ਬਖਾਨੀ ਬਲੂਆ ਕੇ ਕਰੂਆ ਮਹਿ ਬਸਤੇ ਫੁਲਵਤ ਦੇਹ ਅਯਾਨੇ ਹਾਂ ਫੁਲਵਤ ਦੇਹ ਅਯਾਨੇ ਬਲੂਆ ਕੇ ਕਰੂਆ ਮਹਿ ਬਸਤੇ ਫੁੱਲਵਤ ਦੇਹ ਆਯਾਨੇ ਆਯਾਨੇ ਬੋਲਣਾ ਹੈ ਇਆਨੇ ਨਹੀਂ ਕਹਿਣਾ ਐੜਾ ਲਾ ਕੇ ਆਯਾਨੇ ਕਹੋ ਕਬੀਰ ਜਿਹ ਰਾਮ ਨਾ ਚੇਤੇਓ ਬੂਡੇ ਬਹੁਤ ਸਿਆਨੇ ਟਿੱਡੀ ਪਾਗ ਟਿੱਡੇ ਚੱਲੇ ਲਾਗੇ ਵੀਰੇ ਖਾਨ ਭਾਉ ਭਗਤ ਸਿਉ ਕਾਜ ਨਾ ਕਛੂਐ ਮੇਰੋ ਕਾਮ ਦੀਵਾਨ ਰਾਮ ਵਿਸਾਰਿਓ ਹੈ ਅਭਿਮਾਨ ਹੈ ਪਦ ਤੇ ਵਿਸਰਾਮ ਲਾਉਣਾ ਹੈ ਰਾਮ ਵਿਸਾਰਿਓ ਹੈ ਅਭਿਮਾਨ ਕਨਿਕ ਕਾਮਨੀ ਮਹਾ ਸੁੰਦਰੀ ਪੇਖ ਪੇਖ ਸੱਚ ਮਾਨ ਰਹਾਉ ਲਾਲਚ ਝੂਠ ਵਿਕਾਰ ਮਹਾ ਮਦ ਇਹ ਵਿਦ ਔਦ ਬਿਹਾਨ ਮਦ ਪੋਲਾ ਬੋਲਣਾ ਹੈ ਔਦ ਭਾਰਾ ਬੋਲਣਾ ਹੈ ਕਹਿ ਕਬੀਰ ਅੰਤ ਕੀ ਬੇਰ ਆਏ ਲਾਗੋ ਕਾਲ ਨਿਦਾਨ ਨਿਦਾਨ ਪੁੱਲਾ ਬੁੰਨੇ ਨਿਦਾਨ ਕਸ ਕੀ ਨੀ ਕਹਨਾ ਚਾਰ ਦਿਨ ਆਪਣੀ ਨੌਬਤ ਚਲੇ ਬਜਾਈ ਇਤਨਕ ਖਟਿਆ ਗਠਿਆ ਮਟਿਆ ਸੰਗ ਨਾ ਕਾਛ ਲੈ ਜਾਏ ਰਹਾਉ ਦਿਹਰੀ ਬੈਠਾ ਦਿਹਰੀ ਬੈਠੀ ਮਿਹਰੀ ਰੋਵੇ ਦੁਆਰੇ ਲਾਓ ਸੰਗ ਮਾਏ ਇਹ ਦਿਹਰੀ ਪਾਠ ਨਹੀਂ ਕਰਨਾ ਦਿਹਰੀ ਪਾਠ ਹੀ ਹੈ ਦੂਸਰਾ ਦਿਹਰੀ ਪਾਠ ਵੀ ਆਇਆ ਕਈ ਰੂਪਾਂ ਚ ਪਰ ਇਹ ਦਿਦੇਸੀ ਹਾਰੀ ਨਾਲ ਮੁੱਖ ਪਾਠ ਹੈ ਦਿਹਰੀ ਬੈਠੀ ਮਿਹਰੀ ਰੂਵੈ ਦੁਆਰੇ ਲਾਓ ਸੰਗ ਮਾਏ ਮਰਹਟ ਲਗ ਸਭ ਲੋਗ ਕੁਟੰਬ ਮਿਲ ਹੰਸ ਇਕੇਲਾ ਜਾਏ ਮਰਹਟ ਲਗ ਇਥੇ ਠਮਕ ਸਭ ਲੋਗ ਕੁਟੰਬ ਮਿਲ ਇਥੇ ਵਿਸਰਾਮ ਹੈ ਹੰਸ ਇਕੇਲਾ ਜਾਏ ਵੈ ਸਤ ਵੈ ਬਿਤ ਵੈ ਪੁਰ ਪਾਟਨ ਬਹਰਨਾ ਦੇਖੇ ਆਏ ਵੈ ਸਤ ਇਥੇ ਠਮਕ ਵੈ ਬਿਤ ਇਥੇ ਠਮਕ ਵੈ ਪੁਰ ਪਾਟਨ ਇਥੇ ਵਿਸਰਾਮ ਹੈ ਬਹਰਨਾ ਦੇਖੇ ਆਏ ਕਹਿਤ ਕਬੀਰ RAM ਕੀ ਨਾ ਸਿਮਰਹੋ ਜਨਮ ਆਕਾਰਥ ਜਾਏ ਰਾਗ ਕੇਦਾਰਾ ਬਾਣੀ ਰਵਦਾਸ ਜੀ ਕੀ ਇੱਕ ਓੰਕਾਰ ਸਤਗੁਰ ਪ੍ਰਸਾਦ ਖਾਟ ਕਰਮ ਕੁੱਲ ਸੰਯੁਕਤ ਹੈ ਹਾਂ ਖਾਟ ਕਰਮ ਕੁੱਲ ਸੰਯੁਕਤ ਹੈ ਹਰ ਭਗਤ ਹਿਰਦੈ ਨਾਹੀ ਚਰਨਾਰਬਿੰਦ ਨਾ ਕਥਾ ਭਾਵੈ ਚਰਨਾਰਬਿੰਦ ਇਥੇ ਯਮਕ ਲਾ ਦਨੀ ਹੈ ਨ ਕਥਾ ਪਾਵੈ ਸੁਪਚ ਤੋਲ ਸਮਾਨ ਸੁਪਚ ਤੋਲ ਸਮਾਨ ਰੇ ਚੇਤ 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 ਅਚੇਤ ਨਹੀਂ ਹਾਂ ਰੇ ਚਿਤ ਚੇਤ ਇੱਥੇ ਵਿਸਰਾਮ ਲਾਉਣਾ ਚੇਤ ਅਚੇਤ ਕਾਹੇ ਨ ਬਾਲਮੀ ਕਹ ਦੇਖ ਕਾਹੇ ਨ ਇੱਥੇ ਵਿਸਰਾਮ ਬਾਲਮੀ ਕਹ ਦੇਖ ਕਿਸ ਜਾਤ ਤੇ ਕਿਹ ਪਦ ਹੈ ਅਮਰਿਓ RAM ਭਗਤ ਵਸੀਖ ਰਹਾ ਸਵਾਨ ਸਤਰ ਅਜਾਤ ਸਾਭ ਤੇ ਕ੍ਰਿਸ਼ਨ ਲਾਵੈ ਹੇਤ ਲੋਕ ਬਪਰ ਕਿਆ ਸਰਾਹੈ ਤੀਨ ਲੋਕ ਪਰਵੇਸ਼ ਅਜਮਲ ਪਿੰਗੁਲਾ ਅਜਮਲ ਪਿੰਗੁਲਾ ਅਜਾਮਲ ਇਸ ਤਰ੍ਹਾਂ ਬੋਲਣਾ ਅਜਾਮਲ ਪਿੰਗੁਲਾ ਲੁਬਤ ਕੁੰਚਰ ਅਜਾਮਲ ਪਿੰਗੁਲਾ ਲੁਬਤ ਕੁੰਚਰ ਗਏ ਹਰ ਕੈ ਪਾਸ ऐसे दुर्मत निस्तरे तू क्यों न तरह रवेदास अजामल पिंगुला लुभत कुंचर गए हर के पास ऐसे दुर्मत निस्तरे तू क्यों न तरह रविदास वाहिगुरु जी का खालसा ਵਾਹਿਗੁਰੂ ਜੀ ਕੀ ਫਤਿਹ ਰਵਦਾਸ ਹੀ ਉਚਾਰਨ ਕਰਨਾ ਕਈ ਰਵੀਦਾਸ ਬੋਲ ਜੰਦੇ ਨੇ ਬਿਹਾਰੀ ਨਾਲ ਬਿਹਾਰੀ ਨਾਲ ਨਹੀਂ ਬੋਲਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ